ਕਿਸਾਨਾਂ ਨੇ ਇੱਕ ਬੋਲਾ ਸ਼ੁਰੂ ਕੀਤਾ ਕਿ ਚਲੋ 13 ਫਰਵਰੀ ਨੂੰ ਦਿੱਲੀ। ਕਿਸਾਨਾਂ ਦਾ ਇਹ ਟਰੈਕਟਰ ਮਾਰਚ ਇਹ ਦਰਸਾਉਂਦਾ ਕਿ 13 ਫਰਵਰੀ ਨੂੰ ਫੇਰ ਜਿਹੜਾ ਸਿੰਘੂ ਬਾਰਡਰ ਦੀ ਤਸਵੀਰ ਸਾਹਮਣੇ ਦੇਖਣ ਨੂੰ ਮਿਲੇਗੀ।
ਜੀ, ਬਹੁਤ ਵੱਡੀ ਤਿਆਰੀ ਦੇ ਵਿੱਚ, ਇਹਦੇ ਨਾਲੋਂ ਵੀ ਜ਼ਿਆਦਾ ਵੱਡੇ ਕਾਫਲੇ ਲੈ ਕੇ ਦਿੱਲੀ ਨੂੰ ਰਵਾਨਾ ਹੋਵਾਂਗੇ।
ਕਿਸਾਨਾਂ ਨੇ ਇੱਕ ਬੋਲਾ ਸ਼ੁਰੂ ਕੀਤਾ ਕਿ ਚਲੋ 13 ਫਰਵਰੀ ਨੂੰ ਦਿੱਲੀ। ਕਿਸਾਨ 13 ਫਰਵਰੀ ਨੂੰ ਦਿੱਲੀ ਵਾਸਤੇ ਕੂਚ ਕਰ ਰਹੇ ਨੇ। ਉਸ ਤੋਂ ਪਹਿਲਾਂ ਹੀ 18 ਜਥੇਬੰਦੀਆਂ ਉੱਤਰੀ ਭਾਰਤ ਦੀਆਂ ਵੱਖ-ਵੱਖ ਤਰ੍ਹਾਂ ਨਾਲ ਤਿਆਰੀਆਂ ਜਿਹੜੀਆਂ ਨੇ ਕਰਦੀਆਂ ਨਜ਼ਰ ਆ ਰਹੀਆਂ ਨੇ। ਇਸ ਵੇਲੇ ਤਸਵੀਰਾਂ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਟਰੈਕਟਰ ਰੈਲੀ ਕੀਤੀ ਜਾ ਰਹੀ ਹੈ ਅਤੇ ਸੈਂਕੜੇ ਟਰੈਕਟਰ ਇਸ ਰੈਲੀ ਵਿੱਚ ਸ਼ਾਮਲ ਹੋਏ ਨੇ ਅਤੇ ਇਹ ਮੰਗ ਰੱਖੀ ਜਾ ਰਹੀ ਹੈ ਬਾਕੀ ਸ਼ਹਿਰ ਵਾਸੀਆਂ ਤੋਂ, ਪੰਜਾਬ ਵਾਸੀਆਂ ਤੋਂ ਕਿ ਇਸ ਰੈਲੀ ਦਾ ਸਹਿਯੋਗ ਕੀਤਾ ਜਾਵੇ ਅਤੇ 13 ਤਰੀਕ ਨੂੰ ਜਦੋਂ ਕਿਸਾਨ ਦਿੱਲੀ ਵੱਲ ਕੂਚ ਕਰਨਗੇ, ਉਦੋਂ ਵੱਧ ਤੋਂ ਵੱਧ ਹੁੰਗਾਰਾ ਜਿਹੜਾ ਉਸ ਵੇਲੇ ਭਰਿਆ ਜਾਵੇ। ਸੋ ਇਹ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਨੇ ਫਿਰ ਇੱਕ ਜਿਹੜੀ ਤਸਵੀਰ ਸੀ ਦਿੱਲੀ ਅੰਦੋਲਨ ਦੀ, ਉਹ ਸਾਹਮਣੇ ਲਿਆਈ ਹੈ ਕਿ ਟਰੈਕਟਰ ਟਰਾਲੀਆਂ ਦਾ ਮਾਰਚ ਇਹ ਉਹ ਤਸਵੀਰਾਂ ਯਾਦ ਕਰਾਉਂਦਾ ਜਦੋਂ ਕਿਸਾਨਾਂ ਨੇ ਤਿੰਨ ਕਾਲੇ ਕਾਨੂੰਨਾਂ ਦਾ ਵਿਰੋਧ ਕਰਕੇ ਇੱਕ ਸਾਲ ਤੋਂ ਉੱਪਰ ਦਿੱਲੀ ਤੇ ਟਿੱਕਰੀ ਬਾਰਡਰ ਤੇ ਧਰਨਾ ਪ੍ਰਦਰਸ਼ਨ ਕੀਤਾ ਸੀ। ਸੋ ਉਸੇ ਤਰ੍ਹਾਂ ਹੀ ਕਿਸਾਨ ਕਰ ਰਹੇ ਨੇ ਅੱਜ ਫੇਰ ਟਰੈਕਟਰ ਰੈਲੀ। ਸੋ ਇਹ ਖੂਬਸੂਰਤ ਤਸਵੀਰ ਅੰਮ੍ਰਿਤਸਰ ਦੀ ਹੈ, ਜਿੱਥੇ ਲਗਾਤਾਰ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ ਅਤੇ ਅੰਮ੍ਰਿਤਸਰ ਦੇ ਵੱਖ-ਵੱਖ ਹਿੱਸਿਆਂ ਤੇ ਇਹ ਰੈਲੀ ਕੱਢੀ ਜਾ ਰਹੀ ਹੈ। ਸੋ ਕਿਸਾਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਬਤ ਕੀ ਕਹਿਣਾ। ਸੋ ਤਿਆਰੀ ਹੈ ਪੂਰੀ 13 ਫਰਵਰੀ ਨੂੰ ਜਾਣ ਵਾਸਤੇ?
ਪੂਰੀ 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 ਸ਼ਾਹ ਜੀ, ਪੂਰੀ।
ਸੋ ਕਿਸਾਨਾਂ ਦਾ ਇਹ ਟਰੈਕਟਰ ਮਾਰਚ ਇਹ ਦਰਸਾਉਂਦਾ ਕਿ 13 ਫਰਵਰੀ ਨੂੰ ਫੇਰ ਜਿਹੜਾ ਸਿੰਘੂ ਬਾਰਡਰ ਦੀ ਤਸਵੀਰ ਸਾਹਮਣੇ ਦੇਖਣ ਨੂੰ ਮਿਲੇਗੀ। ਇਹ ਤਸਵੀਰਾਂ ਨੇ ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਅੱਜ ਟਰੈਕਟਰ ਰੈਲੀ ਕੱਢੀ ਗਈ ਹੈ। ਵੱਖ-ਵੱਖ ਪਿੰਡਾਂ ਤੋਂ ਜਿਹੜੇ ਨੌਜਵਾਨ ਨੇ ਇਸ ਰੈਲੀ ਦਾ ਹਿੱਸਾ ਬਣੇ ਨੇ, ਟਰੈਕਟਰਾਂ ਦੇ ਉੱਤੇ ਸਵਾਰ ਹੋ ਕੇ ਇਸ 13 ਫਰਵਰੀ ਨੂੰ ਹੋਣ ਵਾਲੇ ਪ੍ਰਦਰਸ਼ਨ ਦੇ ਲਈ ਸਹਿਯੋਗ ਜਿਹੜਾ ਮੰਗਿਆ ਜਾ ਰਿਹਾ ਤੇ ਇਹ ਸਭ ਨੂੰ ਯਾਦ ਕਰਾਉਣ ਵਾਸਤੇ ਕਿ 13 ਤਰੀਕ ਨੂੰ ਜਿਹੜਾ ਵੱਡਾ ਇਕੱਠ ਕਿਸਾਨਾਂ ਨੇ ਦਾਅਵਾ ਕੀਤਾ ਸੀਗਾ, ਉਹ ਹੁਣ ਕਿਸਾਨਾਂ ਵੱਲੋਂ ਉਸ ਦੀ ਤਿਆਰੀ ਜਿਹੜੀ ਹੈ ਮੁਕੰਮਲ ਕਰ ਲਈ ਹੈ। ਬਾਕੀ ਜਥੇਬੰਦੀਆਂ ਦੇ ਵੱਲੋਂ ਵੱਖ-ਵੱਖ ਜਗ੍ਹਾ ਮੀਟਿੰਗਾਂ ਕਰਨ ਤੋਂ ਬਾਅਦ ਸਭ ਦਾ ਸਹਿਯੋਗ ਲਿਆ ਜਾ ਰਿਹਾ ਤਾਂ ਜੋ 13 ਵਾਲੀ ਰੈਲੀ ਜਿਹੜੀ ਹੈ ਉਹ ਖੂਬਸੂਰਤ ਹੋ ਨਿਬੜੇ। ਸੋ ਬਾਕੀ ਜਿਹੜੇ ਇੱਥੇ ਇਸ ਵੇਲੇ ਕਿਸਾਨ ਸਾਥੀ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ 13 ਫਰਵਰੀ ਨੂੰ ਕਿਸਾਨ ਫੇਰ ਕੂਚ ਕਰ ਰਿਹਾ, ਤਿਆਰੀ ਪੂਰੀ ਹੈ ਜੀ?
ਪੂਰੀ ਤਿਆਰੀ ਹੈ ਜੀ।
ਸੋ ਕਿਹੜੇ ਪਿੰਡੋਂ ਆਏ ਹੋ?
ਅਸੀਂ ਪਿੰਡ ਨੰਗਲੀ ਤੋਂ ਜੀ।
ਸੋ ਕਿੰਨਾ ਲੰਬਾ ਇਹ ਟਰੈਕਟਰ ਮਾਰਚ ਹੈ, ਕਿੰਨੇ ਟਰੈਕਟਰ ਸ਼ਾਮਲ ਹੈ ਇਸ ਵਿੱਚ?
ਇਹ 'ਚ 700-800 ਦੇ ਲਾਗੇ ਬੰਨੇ ਕਰੀਬ ਹੋ ਗਏ।
ਸੋ ਇਹ ਤਸਵੀਰ ਸਿੰਘੂ ਵਾਲੀ ਫੇਰ ਨਜ਼ਰ ਆਉਂਦੀ ਪਈ ਹੈ, ਜੋਸ਼ ਪੂਰਾ।
ਹਾਂਜੀ ਹਾਂਜੀ, ਪੂਰਾ ਜੋਸ਼ ਹੈ, ਫੇਰ ਜਾਵਾਂਗੇ, ਤਿਆਰੀ ਕਰਾਂਗੇ।
ਸੋ ਇਹ ਤਸਵੀਰਾਂ ਨੇ ਜਿੱਥੇ ਕਿਸਾਨਾਂ ਦਾ ਜੋਸ਼ ਫੇਰ ਇਸ਼ਾਰਾ ਕਰ ਰਿਹਾ ਕਿ ਜਿਸ ਤਰ੍ਹਾਂ ਸਿੰਘੂ ਦੇ ਵਿੱਚ ਉਹ ਜੋਸ਼ ਨਾਲ ਕਾਲੇ ਕਾਨੂੰਨ ਰੱਦ ਕਰਵਾਏ ਸੀ, ਉਸੇ ਤਰ੍ਹਾਂ ਕਿਸਾਨਾਂ ਨੇ ਆਪਣੀਆਂ ਮੰਗਾਂ ਮਨਾਉਣ ਵਾਸਤੇ ਕੇਂਦਰ ਸਰਕਾਰ ਦੇ ਖਿਲਾਫ ਰੁਖ ਕੀਤਾ। ਕੇਂਦਰ ਸਰਕਾਰ ਜੇ ਹੁਣ ਵੀ ਮੰਗਾਂ ਨਹੀਂ ਮੰਨਦੀ ਤੇ ਕਿਸਾਨਾਂ ਦਾ ਕਹਿਣਾ ਕਿ ਅਣਮਿੱਥੇ ਸਮੇਂ ਵਾਸਤੇ ਦਿੱਲੀ ਪਹੁੰਚ ਕੇ ਉਸੇ ਤਰ੍ਹਾਂ ਧਰਨਾ ਦਿੱਤਾ ਜਾਵੇਗਾ। ਸੋ ਇਹ ਤਸਵੀਰ ਹੈ ਅੰਮ੍ਰਿਤਸਰ ਦੇ ਰਣਜੀਤ ਐਵੀਨਿਊ ਦੁਸਹਿਰਾ ਗਰਾਊਂਡ ਦੇ ਬਾਹਰ ਦੀ, ਜਿੱਥੋਂ ਫਤਿਹਗੜ੍ਹ ਚੂੜੀਆਂ ਤੋਂ ਸ਼ੁਰੂ ਹੋ ਕੇ ਮਾਰਚ ਅੰਮ੍ਰਿਤਸਰ ਦੇ ਵੱਖ-ਵੱਖ ਹਿੱਸਿਆਂ 'ਚ ਹੁੰਦਾ ਹੋਇਆ ਮੁਕੰਮਲ ਹੋਵੇਗਾ। ਅਤੇ ਇਹ ਜਿਹੜਾ ਟਰੈਕਟਰ ਮਾਰਚ ਹੈ ਇਹ ਦਰਸਾਉਂਦਾ ਹੈ ਕਿ ਕਿਸਾਨਾਂ ਨੇ ਤਿਆਰੀ ਜਿਹੜੀ ਹੈ ਦਿੱਲੀ ਵੱਲ ਫੇਰ ਖਿੱਚੀ ਹੈ। ਉਸੇ ਤਰ੍ਹਾਂ ਝੰਡੇ ਲਾ ਕੇ ਤੇ ਗਾਣੇ ਟਰੈਕਟਰ ਦੇ ਉੱਤੇ ਲਾ ਕੇ ਕਿਸਾਨ ਇਹ ਦਰਸਾ ਰਹੇ ਆ ਕਿ ਦਿੱਲੀ ਹੁਣ ਦੂਰ ਨਹੀਂ। ਸੋ ਗੱਲ ਫੇਰ ਕਰ ਲੈਂਦੇ ਕਿਸਾਨਾਂ ਨਾਲ ਕਿ ਇਸ ਬਾਬਤ ਕਿਸਾਨਾਂ ਦਾ ਕੀ ਕਹਿਣਾ, ਕਿਉਂਕਿ ਕਿਸਾਨਾਂ ਦਾ ਜੋਸ਼ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਅਤੇ ਇਸ ਵਿੱਚ ਕਾਫੀ ਕਿਸਾਨ ਸ਼ਾਮਲ ਹੋਏ ਨੇ। 700-800 ਟਰੈਕਟਰ ਜਿਹੜਾ ਅੱਜ ਇਸ ਰੈਲੀ ਵਿੱਚ ਸ਼ਾਮਲ ਹੋਇਆ ਅਤੇ ਇਸ ਰੈਲੀ ਦੀ ਬਹੁਤ ਖੂਬਸੂਰਤ ਤਸਵੀਰ ਹੈ ਜਿੱਥੇ ਨੌਜਵਾਨਾਂ ਵਿੱਚ ਜੋਸ਼ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਤਿਆਰੀ ਹੈ ਜੀ ਪੂਰੀ?
ਪੂਰੀ ਤਿਆਰੀ ਹੈ ਜੀ।
ਕਿੰਨੇ ਟਰੈਕਟਰ ਸ਼ਾਮਲ ਹੋਏ ਆ ਹੁਣ ਤੱਕ?
700-800 ਹੋ ਗਿਆ ਨਾ।
ਸੋ ਕਿੱਥੇ ਕਿੱਥੇ ਤੱਕ ਇੱਕ ਮਾਰਚ ਜਾਊਗਾ ਇਹ ਵਾਲਾ?
ਇਹ ਪਤਾਪੁਰ ਤੱਕ ਜਾਊਗਾ ਜੀ।
ਸਾਰੇ ਪਾਸੇ ਜਾਓਗੇ ਔਰ ਇਹ ਦਰਸਾ ਰਹੇ ਹੋ ਕਿ ਤਿਆਰੀ ਹੈ ਆਪਣੀ ਪੂਰੀ?
ਪੂਰੀ ਤਿਆਰੀ ਹੈ 13 ਤਰੀਕ ਦੀ।
ਪੂਰੀ ਫੁੱਲ ਤਿਆਰੀ।
ਇਹ ਜਿਹੜੀ ਕੋਸ਼ਿਸ਼ ਹੈ ਕਿਸਾਨਾਂ ਨੇ ਕੀਤੀ ਕਿ ਕਿਵੇਂ ਟਰੈਕਟਰਾਂ ਤੇ ਰੈਲੀ ਕੱਢ ਕੇ ਆਪਣੀਆਂ ਮੰਗਾਂ ਮਨਾਉਣੀਆਂ ਅਤੇ ਇਹ ਮਾਰਚ ਦਰਸਾਉਂਦਾ ਕਿ ਲੋਕਾਂ ਨੂੰ ਯਾਦ ਕਰਾਇਆ ਜਾਵੇ। ਸੋ ਟਰੈਕਟਰ ਰੈਲੀ ਕੱਢੀ ਜਾ ਰਹੀ ਹੈ ਵੱਡੇ ਪੱਧਰ ਤੇ, ਤਿਆਰੀ ਪੂਰੀ ਹੈ 13 ਫਰਵਰੀ ਵਾਸਤੇ?
ਬਿਲਕੁਲ ਜੀ, ਬਹੁਤ ਵੱਡੀ ਤਿਆਰੀ ਦੇ ਵਿੱਚ ਇਹਦੇ ਨਾਲੋਂ ਵੀ ਜ਼ਿਆਦਾ ਵੱਡੇ ਕਾਫਲੇ ਲੈ ਕੇ ਦਿੱਲੀ ਨੂੰ ਰਵਾਨਾ ਹੋਵਾਂਗੇ ਜੀ।
ਲੋਕਾਂ ਨੂੰ ਕੀ ਆਦੇਸ਼ ਦਿੰਦੇ ਹੋ ਜੀ?
ਲੋਕਾਂ ਨੂੰ ਆਦੇਸ਼ ਦਿੰਦੇ ਆ ਵੀ ਸਾਡੇ ਨਾਲ ਜੁੜਨ, ਕਿਸਾਨਾਂ ਦੇ ਨਾਲ ਆਪਣੇ ਮਜ਼ਦੂਰ ਵੀ ਨਾਲ ਸਾਰੇ ਜਾਣੇ ਇਸੇ ਤਰ੍ਹਾਂ ਜਾਈਏ ਤੇ ਆਪਾਂ ਇੱਕ ਨਾ ਵੱਡੀ ਜਿੱਤ ਪ੍ਰਾਪਤ ਕਰੀਏ ਜੀ।
ਇਹ ਤਸਵੀਰ ਵੇਖ ਕੇ ਸਿੰਘੂ ਯਾਦ ਆਉਂਦਾ ਹੈ?
ਬਿਲਕੁਲ ਜੀ, ਅੱਗੇ ਨਾਲੋਂ ਵੀ ਵੱਡੇ ਕਾਫਲੇ ਲੈ ਕੇ ਜਾਵਾਂਗੇ ਜੀ।
ਸੋ ਹੁਣ ਫੇਰ ਸਿੰਘੂ ਦੀ ਤਿਆਰੀ ਕਰ ਰਹੇ ਹੋ?
ਬਿਲਕੁਲ ਜੀ, ਬਿਲਕੁਲ।
ਇਹ ਤਸਵੀਰਾਂ ਨੇ ਜਿੱਥੇ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਅਤੇ ਕਿਸਾਨਾਂ ਨੇ ਫੇਰ ਤਿਆਰੀ ਖਿੱਚੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।